ਬਹੁਤ ਸਾਰੇ ਲੋਕ ਜਿਹੜੇ ਆ, ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਡਿਪੋਰਟ ਕੀਤਾ ਗਿਆ। ਵੈਸੇ ਤਾਂ ਇਹ ਪੂਰੀ ਦੁਨੀਆ ਦੇ ਵਿੱਚ ਹੀ ਇਸ ਵੇਲੇ ਇੱਕ ਰੁਝਾਨ ਜਿਹਾ ਚੱਲ ਰਿਹਾ ਕਿ ਜ਼ਿਆਦਾ ਡੈਪੂਟੇਸ਼ਨਸ ਹੋ ਰਹੀਆਂ। ਅਮਰੀਕਾ ਦੇ ਬਹੁਤ ਚਰਚਾ ਦੇ ਵਿੱਚ ਆਈਆਂ ਪਿਛਲੇ ਸਮੇਂ ਦੇ ਵਿੱਚ, ਪਰ ਜਦੋਂ ਅੰਕੜੇ ਚੱਕ ਕੇ ਦੇਖਦੇ ਆ ਤਾਂ ਜਿੰਨੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਪਿਛਲੇ ਸਾਲ ਕੈਨੇਡਾ ਦੇ ਵਿੱਚ ਹੋਈ ਹੈ ਚੌਵੀ ਦੇ ਵਿੱਚ, ਉਹ ਪਹਿਲਾਂ ਕਦੇ ਨਹੀਂ ਹੋਈ। ਮਤਲਬ ਅੱਠਾਂ ਦਸਾਂ ਸਾਲਾਂ, ਜਦੋਂ ਟਰੂਡੋ ਆਏ ਆ ਪੰਦਰਾਂ ਦੇ ਵਿੱਚ, ਉਦੋਂ ਤੋਂ ਲੈ ਕੇ ਚੌਵੀ ਵਿੱਚ ਸਭ ਤੋਂ ਵੱਧ ਡਿਪੋਰਟ ਕੀਤਾ ਲੋਕਾਂ ਨੂੰ। ਔਰ ਕਿਹੜੇ ਸਭ ਤੋਂ ਵੱਧ ਡਿਪੋਰਟ ਹੋਏ ਆ? ਜਿਨ੍ਹਾਂ ਦੇ ਰਿਫਿਊਜੀ ਕਲੇਮ ਜਾਂਦੇ ਲੱਗੇ ਆ। ਮਤਲਬ ਬੰਦੇ ਨੇ ਕਲੇਮ ਕੀਤਾ ਵੀ ਮੈਨੂੰ ਇੱਥੇ ਰਿਫਿਊਜੀ ਆ, ਮੈਨੂੰ ਖਤਰਾ ਹੈ ਜਾਂ ਕੁਝ ਵੀ ਆ, ਉਹ ਕਲੇਮ ਸਭ ਤੋਂ ਵੱਧ ਰਿਜੈਕਟ ਹੋਏ ਆ ਪਿਛਲੇ ਸਾਲ ਦੇ ਵਿੱਚ। ਜਿਹੜੇ ਜਨਵਰੀ ਤੋਂ ਲੈ ਕੇ ਨਵੰਬਰ ਵੀਹ ਸੌ ਚੌਵੀ ਤੱਕ ਤਿਹੱਤਰ ਸੌ ਜਣਿਆਂ ਨੂੰ ਕੈਨੇਡਾ ਦੇ ਵਿੱਚੋਂ ਡਿਪੋਰਟ ਕੀਤਾ। ਇਹ ਨੰਬਰ ਤਿਹੱਤਰ ਸੌ ਬਹੁਤ ਆ, ਕਿਉਂਕਿ ਪਹਿਲਾਂ ਕਦੇ ਇੰਨੇ ਹੋਏ ਨਹੀਂ। ਅੱਠ ਪੁਆਇੰਟ ਚਾਰ ਪਰਸੈਂਟ ਜ਼ਿਆਦਾ ਆ ਜੇ ਇਹਨੂੰ ਤੇਈ ਦੇ ਨਾਲ ਮੁਕਾਬਲਾ ਕਰਕੇ ਦੇਖਿਆ ਜਾਵੇ, ਤੇ ਜੇ ਇਹਨੂੰ ਬਾਈ ਦੇ ਨਾਲ ਮੁਕਾਬਲਾ ਕਰਨਾ ਤੇ ਪਚਾਨਵੇਂ ਪਰਸੈਂਟ ਜ਼ਿਆਦਾ ਆ। ਤੇ ਆ ਪੱਚੀ ਜਿਹੜਾ ਆ, ਇਹ 'ਚ ਕਹਿੰਦੇ ਕਿ ਹੋਰ ਵੱਧ ਡੈਪੂਟੇਸ਼ਨਸ ਹੋਣੀਆਂ। ਮਤਲਬ ਜਿੰਨੀਆਂ ਪੰਦਰਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਕਦੇ ਇੰਨੀਆਂ ਡੈਪੂਟੇਸ਼ਨਸ ਨਹੀਂ ਸੀ ਹੋਈਆਂ, ਡਿਪੋਰਟ ਨਹੀਂ ਕੀਤਾ ਲੋਕਾਂ ਨੂੰ, ਕੈਨੇਡਾ ਚੋਂ ਬਾਹਰ ਨਹੀਂ ਕੱਢਿਆ। ਹਾਲਾਂਕਿ ਇਹ ਅੰਕੜੇ ਨਹੀਂ ਆਏ ਵੀ ਕਿਹੜੇ ਦੇਸ਼ ਦੇ ਸੀਗੇ, ਕਿੱਥੇ ਗਏ, ਪਰ ਕੱਢੇ ਸਭ ਤੋਂ ਵੱਧ ਇਹਨਾਂ ਨੇ ਪਿਛਲੇ ਸਾਲ ਆ। ਜਿਹੜੇ ਰਿਫਿਊਜੀ ਅੱਸੀ ਪਰਸੈਂਟ ਦੇ ਲਗਭਗ, ਉਣਾਸੀ ਪਰਸੈਂਟ ਜਿਹੜੇ ਸੀਗੇ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਡਿਪੋਰਟ ਕੀਤੇ ਗਏ ਆ, ਉਹਨਾਂ ਕੋਲੇ ਉਹਨਾਂ ਦੇ ਰਿਫਿਊਜੀ ਕਲੇਮ ਰਿਜੈਕਟ ਹੋਏ ਆ। ਮਤਲਬ ਇਹ ਆ ਕਿ ਉਹਨਾਂ ਨੂੰ ਕੈਨੇਡਾ ਨੇ ਪ੍ਰੋਟੈਕਸ਼ਨ ਨਹੀਂ ਦਿੱਤੀ। ਦੂਜੇ ਜਿਹੜੇ ਰੀਜ਼ਨਸ ਨੇ ਡੈਪੂਟੇਸ਼ਨਸ ਬਾਰੇ, ਇਹਦੇ ਇਹਦੇ ਬਾਰੇ ਉਹ ਉਹ ਹੈਗੇ ਆ ਕਿ ਜਿਹੜੇ ਓਵਰਸਟੇ ਵੀਜ਼ਾ ਹੋ ਗਿਆ ਕਿਸੇ ਦਾ, ਗਿਆਰਾਂ ਪਰਸੈਂਟ ਲੋਕ ਜਿਹੜੇ ਆ ਉਹ ਓਵਰਸਟੇ ਕਰਕੇ ਇਹਨਾਂ ਨੇ ਕੱਢੇ ਆ, ਤੇ ਸੱਤ ਪਰਸੈਂਟ ਜਿਹੜੇ ਉਹ ਆ ਜਿਨ੍ਹਾਂ ਨੇ ਕੋਈ ਨਾ ਕੋਈ ਕ੍ਰਾਈਮ ਕਰ ਲਿਆ। ਹੁਣ ਕੈਨੇਡਾ ਸਾਰੇ ਇਮੀਗ੍ਰੇਸ਼ਨ ਸਿਸਟਮ ਨੂੰ ਮਤਲਬ ਇੱਕ ਤਰੀਕੇ ਦੇ ਨਾਲ ਦੇਖ ਰਿਹਾ ਵੀ ਕਿੱਥੇ ਗੜਬੜ ਆ, ਤੇ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਰੌਲਾ ਪਿਆ ਉਹ ਇਮੀਗ੍ਰੇਸ਼ਨ ਸਿਸਟਮ ਦੇ ਉੱਤੇ ਹੀ ਪਿਆ। ਸਰਕਾਰ ਕ੍ਰੈਕਡਾਊਨ ਕਰ ਰਹੀ ਹੈ ਇਮੀਗ੍ਰੇਸ਼ਨ ਦੇ ਉੱਤੇ। ਬਹੁਤ ਸਾਰੇ ਕੈਨੇਡੀਅਨ ਜਿਹੜੇ ਚਿੰਤਤ ਨੇ ਇਹਦੇ ਲਈ, ਹਾਊਸਿੰਗ ਸ਼ਾਰਟੇਜ ਤੇ ਰਿਫਿਊਜੀ ਬੈਕਲੌਗ ਨੂੰ ਲੈ ਕੇ ਬੜਾ ਬੜੀ ਆਲੋਚਨਾ ਹੋਈ ਸਰਕਾਰ ਦੀ ਵੀ ਉਹਨਾਂ ਨੇ ਦਸ ਦਸ ਸਾਲ ਦੇ ਵੀਜ਼ੇ ਦੇ ਦਿੱਤੇ, ਸਭ ਤੋਂ ਵੱਧ ਫੋਰਨ ਵਰਕਰ ਆ ਗਏ ਜਾਂ ਸਾਰਾ ਕੁਝ ਕੀਤਾ, ਉਹਦੇ ਉੱਤੇ ਬੜੀ ਆਲੋਚਨਾ ਹੋਈ। ਔਰ ਖੈਰ ਇਹ ਵੀ ਇੱਕ ਗੱਲ ਸੀਗੀ ਕਿ ਸਭ ਤੋਂ ਵੱਧ ਜਿਹੜੇ ਇਸ ਵੇਲੇ ਪਾਪੂਲੇਸ਼ਨ ਗਰੋਥ ਹੋਈ ਕੈਨੇਡਾ ਦੀ, ਉਹ ਇਮੀਗ੍ਰੇਸ਼ਨ ਦੇ ਨਾਲ ਹੀ ਹੋਈ ਆ, ਨਹੀਂ ਤਾਂ ਉਹ ਨਹੀਂ ਸੀ ਹੋ ਸਕਣੀ। ਤੇ ਹੁਣ ਕਿਉਂਕਿ ਸਾਰੇ ਉੱਤੇ ਇਸ ਵੇਲੇ ਦੇਖਿਆ ਜਾ ਰਿਹਾ, ਨਜ਼ਰਸਾਨੀ ਕੀਤੀ ਜਾ ਰਹੀ ਆ, ਤਾਂ ਫਿਰ ਉਹਦੇ 'ਚ ਸਭ ਤੋਂ ਵੱਧ ਡਿਪੋਰਟ ਵੀ ਹੋਣਗੇ। ਜਿਹੜੀਆਂ ਕਿਤੇ ਨਾ ਕਿਤੇ ਹੁਣ ਰੌਲਾ ਇਹ ਆ, ਕੁਛ ਵਕੀਲ ਇਹ ਕਹਿੰਦੇ ਆ ਕਿ ਜਦੋਂ ਇਹ ਜ਼ਿਆਦਾ ਡਿਪੋਰਟ ਕਰਨ ਲੱਗ ਪਏ ਲੋਕਾਂ ਨੂੰ, ਜਾਂ ਇਹਨਾਂ ਨੇ ਇਹ ਵੱਡੇ ਪੱਧਰ ਦੇ ਉੱਤੇ ਕਰਨਾ ਸ਼ੁਰੂ ਕਰ ਦਿੱਤਾ, ਤਾਂ ਉੱਥੇ ਫਿਰ ਕਈ ਨਜਾਇਜ਼ ਵੀ ਰਗੜੇ ਜਾ ਸਕਦੇ ਆ।
ਜਿਹੜੇ ਜਿਹੜੇ ਕੁਝ ਡਿਪੋਰਟੀਜ਼ ਨੇ ਉਹ ਅਪੀਲ ਕਰ ਰਹੇ ਆ ਆਪਣੇ ਕੇਸਸ ਦੀ, ਤਾਂ ਕਿ ਜਿਹੜਾ ਖਤਰਾ ਆ ਉਹਨਾਂ ਨੂੰ ਆਪਣੇ ਹੋਮ ਕੰਟਰੀਜ਼ ਵਿੱਚ। ਹੁਣ ਕਈ ਤੇ ਇਹ ਵੀ ਹੋ ਸਕਦਾ ਵੀ ਕੋਈ ਜਾਣ ਕੇ ਕਹਿ ਦਿੰਦਾ ਕੈਨੇਡਾ ਰਹਿਣ ਦੇ ਲਈ ਵੀ ਮੈਨੂੰ ਇੱਥੇ ਰੱਖ ਲਓ, ਮੈਨੂੰ ਉੱਥੇ ਪਿੱਛੇ ਖਤਰਾ ਬਹੁਤ ਆ, ਪਰ ਕਿਤੇ ਨਾ ਕਿਤੇ ਇਹ ਕਈਆਂ ਨੂੰ ਸੱਚਮੁੱਚ ਖਤਰਾ ਆ ਉੱਥੇ। ਮਤਲਬ ਉਹੀ ਤਰੀਕਾ ਹੁੰਦਾ ਨਾ ਕਿ ਜਦੋਂ ਕੁਛ ਨਜਾਇਜ਼ ਹੋਣ ਲੱਗ ਜੇ, ਕੁਛ ਗਲਤ ਤਰੀਕੇ ਨਾਲ ਰਹਿਣ ਲੱਗ ਜਾਣ ਇੱਥੇ, ਤੇ ਫਿਰ ਉਹਦੇ ਵਿੱਚ ਕਈ ਜਿਹੜੇ ਜਾਇਜ਼ ਹੁੰਦੇ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ, ਵੀ ਕਈਆਂ ਨੂੰ ਆਪਣੇ ਕੰਟਰੀ ਦੇ ਵਿੱਚ, ਹੋਮ ਕੰਟਰੀ ਦੇ ਵਿੱਚ ਸੱਚੀ ਖਤਰਾ ਆ, ਉਹ ਵੀ ਨਾਲ ਕਿਸੇ ਨਾ ਕਿਸੇ ਤਰ੍ਹਾਂ ਇਸ ਉਹਦੇ ਵਿੱਚ ਆ ਜਾਂਦੇ ਆ। ਦੂਜਾ ਇਹ ਹੈ ਕਿ ਜਦੋਂ ਸਰਕਾਰ ਡਿਪੋਰਟ ਕਰਦੀ ਉਹਦੇ ਤੇ ਖਰਚਾ ਆਉਂਦਾ, ਬੰਦਾ ਤਾਂ ਜਾ ਨਹੀਂ ਸਕਦਾ, ਉਹਦੇ ਤੇ ਟਿਕਟ ਲਈ ਨਹੀਂ, ਟਿਕਟ ਤੇ ਸਰਕਾਰ ਨੇ ਲੈ ਕੇ ਦੇਣੀ ਆ। ਤੇ ਜੇ ਇਹ ਜਿੰਨੇ ਡਿਪੋਰਟ ਕੀਤੇ ਜਾ ਰਹੇ ਆ ਤੇ ਜਿੰਨੀਆਂ ਮਹਿੰਗੀਆਂ ਟਿਕਟਾਂ ਆ, ਉਹ ਅਸਰ ਤੇ ਜਿਹੜਾ ਸਾਰਾ ਕੁਛ ਆ ਸਰਕਾਰ ਤੇ ਪੈਣਾ। ਜਿਹੜਾ ਡਿਪ ਉਹ ਉਹਨੇ ਬੰਦੇ ਚਾਹੀਦੇ, ਮੁਲਾਜ਼ਮ ਚਾਹੀਦੇ, ਉਹਨੂੰ ਫੜਨਾ, ਲੱਭਣਾ, ਉਹਦੇ ਤੇ ਪੁਲਿਸ ਵਾਲੇ, ਫਿਰ ਉਹ ਅੱਗੇ ਜਾਣਾ, ਫਿਰ ਉਹਨੇ ਉਹਨੂੰ ਵਾਪਸ ਤੋਰਨਾ। ਪੈਂਹਠ ਪੁਆਇੰਟ ਅੱਠ ਮਿਲੀਅਨ ਡਾਲਰ ਇਹਨਾਂ ਨੇ ਤੇਈ ਤੇ ਚੌਵੀ ਦੇ ਵਿੱਚ ਇਸ ਡੈਪੋਟੇਸ਼ਨ ਬਜਟ ਦੇ ਉੱਤੇ ਲਾਇਆ, ਤੇ ਤੀਹ ਪੁਆਇੰਟ ਪੰਜ ਮਿਲੀਅਨ ਜਿਹੜਾ ਆ ਉਹ ਅਗਲੇ ਤਿੰਨ ਸਾਲਾਂ ਦੇ ਲਈ ਹੋਰ ਇਹਨਾਂ ਨੇ ਵੱਖਰਾ ਕੱਢਿਆ। ਸੋ ਇਹ ਆਪਣੇ ਆਪ ਦੇ ਵਿੱਚ ਪੈਸਾ ਬਜਟ ਦੇ ਉੱਤੇ ਵੀ ਅਸਰ ਪੈ ਰਿਹਾ ਇਹਨਾਂ ਦੇ ਉੱਤੇ। ਔਰ ਇਸ ਸਾਲ ਜਿਹੜੀ ਚੌਵੀ ਪੱਚੀ ਦੇ ਵਿੱਚ ਕਿਹਾ ਜਾ ਰਿਹਾ ਕਿ ਹੋਰ ਲੋਕਾਂ ਨੂੰ ਡਿਪੋਜ਼ ਡਿਪੋਰਟ ਕੀਤਾ ਜਾਣਾ, ਕਿਉਂਕਿ ਇਹਨਾਂ ਦਾ ਪਲਾਨ ਆ ਕਿ ਜਿਹੜੇ ਟੈਂਪਰੇਰੀ ਹੈਗੇ ਆ, ਟੈਂਪਰੇਰੀ ਤੇ ਪਰਮਾਨੈਂਟ ਇਮੀਗ੍ਰੇਸ਼ਨ ਆ, ਇਹਨੂੰ ਘਟਾਉਣਾ। ਮਤਲਬ ਬਾਰਾਂ ਲੱਖ ਟੈਂਪਰੇਰੀ ਜਿਹੜੇ ਰਹਿਣ ਵਾਲੇ ਨੇ ਇੱਥੇ, ਇੱਕ ਪੁਆਇੰਟ ਦੋ ਮਿਲੀਅਨ ਟੈਂਪਰੇਰੀ ਰੈਜ਼ੀਡੈਂਟਸ ਨੇ, ਉਹਨਾਂ ਨੂੰ ਅਗਲੇ ਸਾਲ ਇੱਥੋਂ ਨਿਕਲਣਾ ਪੈਣਾ। ਪੀ ਆਰ ਇਹਨਾਂ ਨੇ ਦੇਣੀ ਨਹੀਂ, ਬੰਦੇ ਕੱਚੇ ਆ, ਵਰਕ ਪਰਮਿਟ ਜਾਂ ਜੋ ਵੀ ਐਕਸਪਾਇਰ ਹੋ ਜਾਣਾ। ਸੋ ਉਹਦਾ ਸਿੱਧਾ ਹੀ ਹੱਲ ਆ ਇਹਨਾਂ ਕੋਲੇ ਕਿ ਬਾਰਾਂ ਲੱਖ ਬੰਦਾ ਜਿਹੜਾ ਆ ਉਹਨੂੰ ਉਹਨੂੰ ਇੱਥੋਂ ਛੱਡਣਾ ਪਊਗਾ। ਜਿਹੜਾ ਬਾਰਡਰ ਸਿਕਿਉਰਿਟੀ ਦਾ ਫੋਕਸ ਆ, ਕੈਨੇਡਾ ਇਸ ਵੇਲੇ ਇੱਕ ਪੁਆਇੰਟ ਤਿੰਨ ਬਿਲੀਅਨ ਜਿਹੜਾ ਆ ਉਹ ਆਪਣੇ ਬਾਰਡਰ ਨੂੰ ਤਕੜਾ ਕਰਨ ਦੇ ਉੱਤੇ ਲਾ ਰਿਹਾ ਆ। ਜਿਹੜਾ ਯੂ ਐਸ ਟ੍ਰੇਡ ਪੈਨਲਟੀਜ਼ ਨੇ ਉਧਰਲੇ ਪਾਸਿਓਂ, ਉਹਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਬਚਾਇਆ ਜਾ ਸਕਦਾ, ਕਿਉਂਕਿ ਰੌਲਾ ਇਹ ਵੀ ਵੱਡਾ ਪੈਂਦਾ ਨਾ ਕਿ ਜਿਹੜਾ ਇੱਥੇ ਇਮੀਗ੍ਰੇਸ਼ਨ ਜਿਹੜੀ ਜ਼ਿਆਦਾ ਗਲਤ ਆ ਗਈ ਆ ਜਾਂ ਗਲਤ ਬੰਦੇ ਆ ਗਏ, ਟਰੰਪ ਤਾਂ ਕ੍ਰਿਮੀਨਲ ਕਹਿ ਰਹੇ ਆ, ਉਹ ਬੰਦੇ ਉਧਰਲੇ ਪਾਸੇ ਜਾਂਦੇ ਆ। ਸੋ ਉਧਰਲੇ ਪਾਸੇ ਟੈਕ ਜਿਹੜਾ ਟੈਰਿਫ ਤੋਂ ਬਚਣ ਦੇ ਲਈ ਵੀ ਇਹਨਾਂ ਨੂੰ ਬਾਰਡਰ ਦੇ ਉੱਤੇ ਸਖਤੀ ਕਰਨੀ ਪੈ ਰਹੀ ਆ। ਸੋ ਇਹ ਕਾਫੀ ਰੁਝਾਨ ਮਾੜਾ ਆ ਜਿਹੜਾ ਡੈਪੋਟੇਸ਼ਨ ਵਧਣ ਵਾਲਾ, ਜਿੱਥੇ ਮਾੜਾ ਇਸ ਕਰਕੇ ਆ ਕਿ ਜਦੋਂ ਜਿਹੜੇ ਜਾਇਜ਼ ਲੋਕ ਨੇ ਉਹਨਾਂ ਦੇ ਨਾਲ ਕਈ ਗਲਤ ਡੈਪੋਟੇਸ਼ਨ ਵੀ ਹੋ ਜਾਂਦੀਆਂ, ਜਿਹਦੀਆਂ ਫਿਰ ਮੁੜ ਕੇ ਹੁਣ ਅਪੀਲਾਂ ਹੋ ਰਹੀਆਂ।